ਤੁਸੀਂ ਦੇਖ ਸਕਦੇ ਹੋ ਇੱਕ ਬੱਸ ਖਦਾਨਾ 'ਚ ਉਤਰ ਗਈ ਛਿੰਟਾ ਨਾਭਾ ਰੋਡ ਤੇ। ਕਿਸ ਤਰ੍ਹਾਂ ਇਹ ਪਤਾ ਕਰਾਂਗੇ ਵੀ ਕਿਉਂ ਉਤਰੀ ਹੈ, ਕੀ ਕਾਰਨ ਹੋਏ ਨੇ। ਬਾਕੀ ਇਹ ਪਤਾ ਨਹੀਂ ਲੱਗਿਆ ਵੀ ਹਜੇ ਸੱਟਾਂ ਵੱਜੀਆਂ ਨੇ ਜਾਂ ਕਿਸੇ ਦੇ ਨਹੀਂ, ਜਾਨੀ ਨੁਕਸਾਨ ਜਾਂ ਮਾਨੀ ਨੁਕਸਾਨ ਕੀ ਹੋਇਆ ਉਹ ਬਾਅਦ ਦੀ ਗੱਲ ਹੈ। ਵੀਰੇ, ਕਲੀਅਰ ਕਰ ਦੋਗੇ ਹੋਇਆ ਕੀ ਸੀ? ਬਾਈ ਜੀ, ਡਰਾਈਵਰ ਸਾਹਿਬ, ਕਲੀਅਰ ਕਰ ਦੋਗੇ ਪਲੀਜ਼?
ਗੱਡੀ ਸਾਈਡ ਦਬਾ ਗਈ ਜੀ।
ਅੱਛਾ।
ਹਾਂ ਜੀ, ਮੂਹਰੋਂ ਇੱਧਰੋਂ ਗੱਡੀ ਆਉਂਦੀ ਤੀ, ਜ਼ਿਆਦਾ ਤੇਜ਼ ਸੀ, ਬੱਸ ਸਾਈਡ ਦਬਾ ਗਈ।
ਅੱਛਾ।
ਬਸ ਗਈ, ਕਿਸੇ ਦੇ ਕੋਈ ਸੱਟ ਨਹੀਂ, ਥੋੜੀ ਥੱਲੇ ਲੈ ਗਈ ਸੀ ਗੱਡੀ।
ਅੱਛਾ ਅੱਛਾ, ਨੁਕਸਾਨ ਨੁਕਸਾਨ ਕੋਈ ਨਹੀਂ?
ਠੀਕ ਆ ਸਾਰਾ ਕੁਛ। ਨਹੀਂ, ਕੋਈ ਨੁਕਸਾਨ ਨਹੀਂ, ਕੋਈ ਜਾਨੀ ਮਾਲ, ਸਾਰਾ ਕੁਝ ਓਕੇ ਜੀ।
ਐਨ ਠੀਕ ਨੇ? ਠੀਕ। ਕਿੱਥੋਂ ਕਿੱਥੇ ਚੱਲੀ ਸੀ ਬੱਸ ਇਹ?
ਇਹ ਬਰਨਾਲਾ ਅੰਬਾਲਾ ਕੈਂਟ ਜੀ,
ਠੀਕ ਹੈ, ਠੀਕ। ਕਿਹੜੇ ਡਿਪੂ ਦੀ ਹੈ ਬਾਈ?
ਬਰਨਾਲਾ ਡਿਪੂ ਹੈ ਸਰ।
ਠੀਕ ਹੈ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਵੀ।